ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਸਿਕੰਦਰ ਸਿੰਘ, ਪਿੰਡ ਮੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਗੁਰਦੁਆਰਾ ਮਹਿਤੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਮੈਥੋਂ 2 ਕਿਲੋਮੀਟਰ ਦੂਰ ਹੈ ਤੇ ਖਾਲਸਾ ਮੱਲੇ ਵਾਲਾ, ਜਿਹਨੂੰ ਸੋਸ਼ਲ ਮੀਡੀਆ ਤੁਸੀਂ ਬਹੁਤ ਪਿਆਰ ਦਿੰਦੇ ਹੋ, ਮੇਰਾ ਵੱਡਾ ਵੀਰ ਹੈ। ਸੋ ਅੱਜ ਆਪਾਂ ਵਿਚਾਰ ਕਰਨੀ ਹੈ ਛੋਟੀ ਜਿਹੀ ਇੱਕ, ਮਹਾਰਾਜ ਨੇ ਕਿਰਪਾ ਕੀਤੀ ਹੈ, ਦਿਮਾਗ ਦੇ ਵਿੱਚ ਇੱਕ ਵਿਚਾਰ ਆਇਆ ਤੇ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਆਪਾਂ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਇੱਕ ਪ੍ਰਵਾਸੀ ਵੀਰ ਦੀ ਜਿਹੜੀ ਉਹ ਵੀਡੀਓ ਬਹੁਤ ਦੇਖ ਰਹੇ ਹਾਂ, ਇਹ ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਬਹੁਤ ਵਧੀਆ ਸੰਦੇਸ਼ ਦੇ ਰਿਹਾ, ਕਿਉਂਕਿ ਜਿਹਨੂੰ ਵੀ ਸਿੱਖੀ ਮਹਾਰਾਜ ਬਖਸ਼ਦੇ ਨੇ, ਅੰਮ੍ਰਿਤ ਦੀ ਦਾਤ ਜਿਹਨੂੰ ਬਖਸ਼ਦੇ ਨੇ, ਪਹਿਲਾ ਟੀਚਾ ਇਹੀ ਹੁੰਦਾ ਤੇ ਅਸੀਂ ਗੁਰੂ ਦੇ ਨਾਲ, ਜੇ ਸਾਨੂੰ ਗੁਰੂ ਨੇ ਆਪਣੇ ਨਾਲ ਜੋੜਿਆ, ਕਿਰਪਾ ਕੀਤੀ ਹੈ, ਤੇ ਅਸੀਂ ਦੂਜਿਆਂ ਨੂੰ ਪ੍ਰੇਰਿਤ ਕਰੀਏ, ਉਹ ਵੀ ਮਹਾਰਾਜ ਦੇ ਲੜ ਲੱਗਣ, ਹੈ ਨਾ। ਬਾਕੀ ਸੱਚੇ ਪਾਤਸ਼ਾਹ ਦੀ ਕਲਾ ਹੁੰਦੀ ਆ, ਪਰ ਉਹ ਦੋ ਚੀਜ਼ਾਂ ਨੇ ਜਿਹੜੀਆਂ ਉਹਦੇ ਵਿੱਚ ਗੁਰੂ ਵਾਲਾ ਬਨੀਏ ਵੀਰ ਜੀ, ਜੋ ਇਹ ਪ੍ਰਵਾਸੀ ਵੀਰ ਨੂੰ ਮਹਾਰਾਜ ਨੇ ਕਿਰਪਾ ਕੀਤੀ ਹੈ, ਸਿੱਖੀ ਜੀਵਨ ਬਖਸ਼ਿਆ, ਦੋ ਚੀਜ਼ਾਂ ਦੇਖ ਕੇ ਮਨ ਬੜਾ ਬੇਚੈਨ ਹੁੰਦਾ, ਨਮੋਸ਼ੀ ਹੁੰਦੀ ਆ। ਪਹਿਲੀ ਤਾਂ ਇਹ ਕਿ ਉਹਦੇ ਗੁਰੂ ਵਾਲਾ ਬਨੀਏ ਨੂੰ ਅੱਜ ਕੱਲ੍ਹ ਕੁਝ ਕੁ ਅਨਸਰਾਂ ਨੇ ਉਹਨੂੰ ਐਂਟਰਟੇਨਮੈਂਟ ਦੇ ਤੌਰ 'ਤੇ ਵਰਤਣਾ ਸ਼ੁਰੂ ਕਰਤਾ। ਦੱਸੋ ਕੀ ਮਾੜੀ ਗੱਲ ਕੀਤੀ ਉਹਨੇ? ਨਸ਼ਿਆਂ ਨੂੰ ਛੱਡੀਏ, ਪੰਜਾਬ ਨੂੰ ਛੱਡ ਕੇ ਨਾ ਜਾਈਏ, ਗੁਰੂ ਵਾਲਾ ਬਣੀਏ, ਹੈ ਨਾ। ਤੇ ਇਹ ਬੜੀ ਮਾੜੀ ਗੱਲ ਆ ਜਿਹੜੇ ਇਸ ਚੀਜ਼ ਨੂੰ ਆਪਣੇ ਐਂਟਰਟੇਨਮੈਂਟ ਦੇ ਤੌਰ 'ਤੇ ਵਰਤ ਰਹੇ ਆ, ਉੱਪਰ ਦੀ ਨੱਚ ਰਹੇ ਆ ਜਾਂ ਕੋਈ ਤੂੜੀ ਦੇ ਉੱਤੇ ਵੀਡੀਓ ਬਣਾ ਰਹੇ ਆ ਗੁਰੂ ਵਾਲਾ ਬਣੀ। ਸ਼ਰਮ ਆਉਣੀ ਚਾਹੀਦੀ ਹੈ ਸਾਨੂੰ ਇੱਦਾਂ ਦੀ ਹਰਕਤ ਕਰਦਿਆਂ ਨੂੰ, ਕਿਉਂਕਿ ਜੇ ਅਸੀਂ ਅੱਜ ਇਹ ਚੀਜ਼ 'ਤੇ ਜਿਹੜਾ ਅਸੀਂ ਅੱਜ ਇਹ ਚੀਜ਼ ਨੂੰ ਇੱਦਾਂ ਵਰਤਾਂਗੇ ਨਾ ਐਂਟਰਟੇਨਮੈਂਟ ਤੌਰ 'ਤੇ, ਕੱਲ੍ਹ ਨੂੰ ਹੋ ਸਕਦਾ ਇਹੀ ਸ਼ਰਾਰਤੀ ਅਨਸਰ ਕੀਰਤਨ 'ਤੇ ਜਾਂ ਗੁਰਬਾਣੀ ਦੀਆਂ ਪੰਕਤੀਆਂ 'ਤੇ ਕੋਈ ਵੀ ਇੱਦਾਂ ਦੀ ਹੋ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਆਪਣੇ ਆਪ ਨੂੰ ਨਾ ਜਿਹੜਾ ਉਹ ਬਹੁਤ ਵੱਡਾ ਵਿਦਵਾਨ ਸਮਝਣ ਲੱਗ ਗਿਆ। ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਣੇ ਵਿਊ ਲੈਣ ਦੇ ਚੱਕਰ ਦੇ ਵਿੱਚ ਬੰਦਾ ਪਤਾ ਨਹੀਂ ਕੀ ਕੁਝ ਕਰ ਲੈਂਦਾ। ਤੇ ਦੂਜੀ ਗੱਲ ਇਹ ਕਿ ਦੇਖੋ, ਉਹ ਵੀਰ ਪ੍ਰਚਾਰ ਕਰ, ਮਹਾਰਾਜ ਨੇ ਕਿਰਪਾ ਕੀਤੀ, 2 ਸਾਲ ਹੋ ਗਏ, 2 ਸਾਲ ਹੋਣ ਵਾਲੇ ਆ, ਮੈਨੂੰ ਵੀ ਮਹਾਰਾਜ ਨੇ ਕਿਰਪਾ ਕੀਤੀ, ਸਿੱਖੀ ਦਾਤ ਬਖਸ਼ੀ, ਅੰਮ੍ਰਿਤ ਦੀ ਖੰਡੇ ਬਾਟੇ ਦੀ ਪੌਲ ਬਖਸ਼ੀ ਆ। ਤੇ ਪਰ ਅਸੀਂ ਇਹ ਪ੍ਰਚਾਰ ਨਹੀਂ ਕਰ ਸਕੇ। ਮੇਰੇ ਘਰ ਦੇ ਵਿੱਚ ਵੀ ਮੈਂ ਆਪਣੇ ਬੱਚਿਆਂ ਨੂੰ ਜਾਂ ਪੇਰੈਂਟਸ ਨੂੰ ਜਾਂ ਆਪਣੀ ਵਾਈਫ ਨੂੰ ਵੀ ਇੱਧਰ ਪ੍ਰੇਰਿਤ ਨਹੀਂ ਕਰ ਸਕਿਆ। ਇਹ ਬੜੀ ਮੇਰੇ ਵਾਸਤੇ ਵੀ ਨਮੋਸ਼ੀ ਦੀ, ਬੇਸ਼ਰਮੀ ਦੀ ਗੱਲ ਹੈ। ਮੈਨੂੰ ਵੀ ਮਤਲਬ ਆਪਣੇ ਆਪ ਨੂੰ ਫੀਲ ਹੋ ਰਿਹਾ। ਅਤੇ ਉਹ ਬੰਦੇ 'ਤੇ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਆ, ਗੁਰੂ ਵਾਲਾ ਬਨੀਏ, ਹੈ ਨਾ। ਸਾਰੇ ਮਤਲਬ ਉਹ ਜਿੱਥੇ ਵੀ ਤੁਸੀਂ ਦੇਖੋ, ਇੱਕੇ ਉਹਦੇ ਮਨ ਦੇ ਵਿੱਚ ਉਹਦੇ ਵਿਚਾਰ ਆ, ਇੱਕੋ ਹੀ ਉਹਦੇ ਬੋਲਾਂ ਦੇ ਵਿੱਚ, ਗੁਰੂ ਵਾਲਾ ਬਨੀਏ, ਆਪਣਾ ਪੰਜਾਬ ਨੂੰ ਛੱਡ ਕੇ ਨਾ ਜਾਈਏ, ਹੈ ਨਾ। ਤੋ ਬੜੀ ਵਧੀਆ ਇੱਕ ਸੱਚੇ ਪਾਤਸ਼ਾਹ ਨੇ ਉਹ ਵੀਰ 'ਤੇ ਕਿਰਪਾ ਕੀਤੀ। ਮਹਾਰਾਜ ਕਿਰਪਾ ਕਰਨ, ਉਹਦੀ ਜਿਹੜੀ ਸਿੱਖੀ ਨੂੰ ਭਾਗ ਲੱਗਣ ਸੱਚੇ ਪਾਤਸ਼ਾਹ, ਜੇ ਉਹਨੂੰ ਸਿੱਖੀ ਬਖਸ਼ੀ ਹੈ ਅਤੇ ਸਿੱਖੀ ਵਿੱਚ ਨਿਪੁੰਨਤਾ ਵੀ ਬਖਸ਼ਣ ਅਤੇ ਸਾਡੇ 'ਤੇ ਕਿਰਪਾ ਕਰਨ, ਅਤੇ ਅਸੀਂ ਜੇ ਸਾਨੂੰ ਮਹਾਰਾਜ ਨੇ ਸਿੱਖੀ ਬਖਸ਼ੀ, ਅਸੀਂ ਵੀ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰ ਸਕੀਏ। ਅਤੇ ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰੂੰਗਾ ਕਿ ਇਸ ਚੀਜ਼ ਨੂੰ ਐਂਟਰਟੇਨਮੈਂਟ ਦੇ ਤੌਰ 'ਤੇ ਨਾ ਵਰਤਿਆ ਜਾਈਏ। ਅਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਗੁਰੂ ਵਾਲਾ ਬਣਾਉਣ, ਆਪਣੇ ਚਰਨ ਨਾਲ ਜੋੜਨ। ਤੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।